आप देख रहे हो Daily Public Live।
Sujanpur ਦੀ ਅੱਪਰ ਬਾਰੀ ਨਹਿਰ ਵਿੱਚੋਂ ਇੱਕ ਵਿਅਕਤੀ ਦੀ ਲਾਸ਼ ਮਿਲੀ। ਅੱਜ ਸੁਜਾਨਪੁਰ ਦੇ ਪੁਲ ਨੰਬਰ ਚਾਰ ਅਤੇ ਪੰਜ ਦੇ ਵਿਚਕਾਰ ਲੋਕਾਂ ਵਿੱਚ ਉਸ ਸਮੇਂ ਹੜਕੰਪ ਮਚ ਗਿਆ, ਜਦੋਂ ਕੁਝ ਲੋਕਾਂ ਨੇ ਨਹਿਰ ਵਿੱਚ ਇੱਕ ਵਿਅਕਤੀ ਦੀ ਲਾਸ਼ ਤੈਰਦੀ ਦੇਖੀ। ਲੋਕਾਂ ਨੇ ਇਸ ਬਾਰੇ ਸੁਜਾਨਪੁਰ ਪੁਲਿਸ ਨੂੰ ਸੂਚਿਤ ਕੀਤਾ, ਜਿਸ ਕਾਰਨ ਲੋਕਾਂ ਨੇ ਲਾਸ਼ ਨੂੰ ਨਹਿਰ ਵਿੱਚੋਂ ਬਾਹਰ ਕੱਢਿਆ। ਇਸ ਦੌਰਾਨ ਪੁਲਿਸ ਮੌਕੇ ਤੇ ਪਹੁੰਚ ਗਈ ਅਤੇ ਲਾਸ਼ ਨੂੰ ਆਪਣੇ ਕਬਜ਼ੇ ਵਿੱਚ ਲੈ ਲਿਆ। ਮ੍ਰਿਤਕ ਵਿਅਕਤੀ ਕੋਲੋਂ ਮੋਬਾਈਲ ਫੋਨ ਅਤੇ ਉਸ ਦੇ ਗਲੇ ਵਿੱਚ ਸੋਨੇ ਦੀ ਚੇਨ ਤੋਂ ਇਲਾਵਾ ਕੁਝ ਵੀ ਨਹੀਂ ਮਿਲਿਆ। ਪੁਲਿਸ ਨੇ ਲਾਸ਼ ਨੂੰ ਆਪਣੇ ਕਬਜ਼ੇ ਵਿੱਚ ਲੈ ਲਿਆ ਅਤੇ ਅਗਲੀ ਕਾਰਵਾਈ ਲਈ ਲਾਸ਼ ਨੂੰ ਹਸਪਤਾਲ ਭੇਜ ਕੇ ਸ਼ਨਾਖਤ ਲਈ ਮੁਰਦਾ ਘਰ ਵਿੱਚ ਰੱਖਿਆ ਗਿਆ ਹੈ।
ਜੀ ਭਾਜੀ, ਇਹ ਅ, ਕੀ ਮਾਮਲਾ ਹੈਗਾ ਜੀ ਇੱਥੇ?
ਮੈਂ ਨਰੇਸ਼ ਕੁਮਾਰ ਐਸਆਈ ਥਾਣਾ ਸੁਜਾਨਪੁਰ ਤੇ ਥਾਣੇ ਹਾਜ਼ਰ ਸੀ ਤੇ ਸਾਨੂੰ ਤੇ ਇਤਲਾਹ ਮਿਲੀ ਹੈ ਵੀ ਕਿ ਇੱਕ ਡੈੱਡ ਬੋਡੀ ਇੱਥੇ ਨਹਿਰ ਦੇ ਵਿੱਚ ਪਾਣੀ ਛੱਡਿਆ ਤੇ ਡੈੱਡ ਬੋਡੀ ਆਈ ਹੈ ਜੋ ਪਬਲਿਕ ਨੇ ਬਾਹਰ ਕੱਢ ਕੇ ਰੱਖੀ ਹੈ ਤੇ ਉਹ ਆਇਆ, ਹੁਣ ਅਜੇ ਸ਼ਨਾਖਤ ਨਹੀਂ ਹੋਈ ਤੇ ਵੈਰੀਫਾਈ ਕਰਦੇ ਪਏ ਆ।
ਜੀ। ਕੋਈ ਡਾਕੂਮੈਂਟ ਵਗੈਰਾ ਮਿਲਿਆ ਜੀ ਇੱਥੇ?
ਡਾਕੂਮੈਂਟ ਕੋਈ ਨਹੀਂ, ਇੱਕ ਮੋਬਾਈਲ ਹੈਗਾ ਆਪਣੇ ਸੈਮਸੰਗ ਦਾ, ਇਹਨਾਂ ਕੋਲ, ਪਾਣੀ 'ਚ ਡੁੱਬਿਆ ਤੇ ਸ਼ਾਇਦ ਉਹ 'ਚੋਂ ਕੋਈ ਸਿਮ ਵਗੈਰਾ ਕੋਈ ਬਾਹਰ ਕੱਢ ਕੇ ਤੇ ਕੋਈ ਸਾਨੂੰ ਕਨੈਕਟ ਮਿਲ ਜਾਵੇ।
ਜੀ।
ਹਾਂਜੀ।
ਤੇ ਹੁਣ ਡੈਡ ਬੋਡੀ ਡੈਡ ਹਾਊਸ ਰੱਖੀ ਜਾਵੇਗੀ?
ਡੈੱਡ ਬੋਡੀ ਆਪਾਂ ਡੈੱਡ ਹਾਊਸ 'ਚ ਰੱਖਾਂਗੇ ਸ਼ਨਾਖਤ ਲਈ ਜੀ। ਹਾਂਜੀ ਹਾਂਜੀ, ਜੇ ਵਾਰਸ ਕੋਈ ਮਿਲ ਗਿਆ ਤੇ ਫਿਰ ਦੇਖਦੇ ਹਾਂ।
ਠੀਕ ਹੈ। ਕਿੰਨੇ ਤੱਕ ਰੱਖੀ ਹੈ?
ਇਹ ਬਹੱਤਰ ਘੰਟੇ ਲਈ ਰੱਖੀ ਜਾਂਦੀ ਹੈ, ਪਰ ਚਲੋ ਸਾਨੂੰ ਕਨੈਕਟ ਮਿਲ ਹੀ ਜਾਣਾ ਕੋਈ ਨਾ ਕੋਈ, ਇਹਦਾ ਮੋਬਾਈਲ ਤੋਂ ਸਾਨੂੰ ਪਤਾ ਲੱਗ ਜਾਏਗਾ।
ਠੀਕ।